ਅੱਜ ਕੱਲ੍ਹ ਇਹਨਾਂ ਨੇ ਰੌਲਾ ਪਾਇਆ ਹੋਇਆ ਹੈ ਵੀ ਸਰਕਾਰ ਤੁਹਾਡੀਆਂ ਜ਼ਮੀਨਾਂ ਦੱਬੂਗੀ। ਇਹ ਸਿਰਫ ਇੱਕ ਅਫਵਾਹ ਫੈਲਾ ਰਹੇ ਨੇ। ਮੈਂ ਤੁਹਾਡੇ ਨਾਲ ਸਲਾਹ ਕਰਨੀ ਹੈ, ਤੁਹਾਡੇ ਕੋਲ ਕੋਈ ਜ਼ਮੀਨ ਨਹੀਂ ਲੈਣ ਆਇਆ ਮੈਂ। LAND POOLING 'ਚ ਕੀ ਹੈ? ਫਰਜ਼ ਕਰ ਲਓ ਪਟਿਆਲੇ ਜ਼ਿਲ੍ਹੇ 'ਚ 100 ਏਕੜ LAND POOLING 'ਚ ਕਰਨਾ, ਕਿਸੇ ਦੀ 2 ਏਕੜ ਹੈ, ਕਿਸੇ ਦੀ 5 ਹੈ, ਕਿਸੇ ਦੀ 10 ਹੈ। ਪਹਿਲੀ ਗੱਲ ਤਾਂ LAND POOLING ਦੇ ਵਿੱਚ ਤੁਹਾਡੀ ਮਰਜ਼ੀ ਹੈ, ਦਿਓ ਨਾ ਦਿਓ, ਅਕਵਾਇਰ ਨਹੀਂ ਹੋ ਰਹੀ। ਦੂਜਾ, LAND POOLING ਦੇ ਵਿੱਚ ਜੇ ਤੁਸੀਂ ਜ਼ਮੀਨ ਦੇਤੀ, 1 ਏਕੜ ਦੇ ਬਦਲੇ 1000 ਗਜ਼ ਦਾ ਰਿਹਾਇਸ਼ੀ ਪਲਾਟ, ਕਿ ਤੁਸੀਂ 5-5 ਗਜ਼ ਦੇ ਦੋ ਵੀ ਲੈ ਸਕਦੇ ਹੋ, 250-250 ਗਜ਼ ਦੇ ਚਾਰ ਵੀ ਲੈ ਸਕਦੇ ਹੋ, ਤੇ 200 ਗਜ਼ ਦਾ ਉਸ ਕਲੋਨੀ ਦੇ ਵਿੱਚ ਜਾਂ ਜਿਹੜੀ ਵੀ ਅਰਬਨ ਅਸਟੇਟ ਬਣੂਗੀ, ਉਹਦੇ 'ਚ ਜਿਹੜੇ ਸ਼ੋਰੂਮ ਬਣਨਗੇ, 200 ਗਜ਼ ਦਾ ਸ਼ੋਰੂਮ ਇੱਕ ਕਮਰਸ਼ੀਅਲ, 1 ਕਰੋੜ ਰੁਪਏ ਕਿੱਲੇ ਦੀ ਕੀਮਤ ਹੈ। ਤਾਂ ਜਿਹੜਾ ਤੁਹਾਨੂੰ 1000 ਗਜ਼ ਦਾ ਪਲਾਟ ਮਿਲੂਗਾ, ਉਹਦੀ 30,000 ਗਜ਼ ਦੀ ਕੀਮਤ ਘੱਟੋ ਘੱਟ ਉਹਦੀ ਕੀਮਤ ਨਹੀਂ ਹੋਣੀ, 3 ਕਰੋੜ ਹੋ ਗਿਆ ਜੀ। ਜਿਹੜਾ 200 ਗਜ਼ ਵਾਲਾ, ਉਹਦੀ ਘੱਟੋ ਘੱਟ 50,000 ਤੋਂ 60,000 ਗਜ਼ ਦੇ ਹਿਸਾਬ ਨਾਲ 4.25 ਕਰੋੜ ਰੁਪਏ ਹੋ ਗਿਆ। ਤੁਸੀਂ ਸ਼ੋਰੂਮ ਰੱਖਣਾ ਚਾਹੁੰਦੇ ਹੋ, ਕਿਰਾਏ ਤੇ ਦੇਣਾ ਚਾਹੁੰਦੇ ਹੋ ਵੀ ਮੈਨੂੰ ਲੰਬੀ ਇਨਕਮ ਆਉਂਦੀ ਰਹੇ, ਰੱਖ ਸਕਦੇ ਹੋ। ਕਿਸੇ ਨੂੰ ਵੇਚਣਾ ਚਾਹੁੰਦੇ ਹੋ, ਵੇਚ ਸਕਦੇ ਹੋ। ਨਹੀਂ ਜ਼ਮੀਨ ਦੇਣਾ ਚਾਹੁੰਦੇ, ਨਹੀਂ ਵੀ ਦੇ ਸਕਦੇ। ਕੋਈ ਗੱਲ ਨਹੀਂ, ਅਸੀਂ ਨਹੀਂ ਦੇਣੀ, ਅਸੀਂ ਖੇਤੀ ਓ ਕਰਨੀ, ਕਰ ਲਓ। ਪਰ ਘੱਟੋ ਘੱਟ ਅਸੀਂ ਡਿਵੈਲਪ ਕਰਕੇ ਤੁਹਾਨੂੰ ਦੇਵਾਂਗੇ ਪੂਰਾ ਪ੍ਰੋਪਰ, ਸਾਰਾ ਖਰਚਾ ਸਰਕਾਰ ਕਰੂਗੀ। ਪ੍ਰੋਪਰ ਉਹਦੇ ਚ ਸੜਕਾਂ ਬਣਾ ਕੇ, ਸੀਵਰੇਜ ਪਾ ਕੇ, ਲਾਈਟਾਂ ਲਾ ਕੇ, ਪਾਣੀ ਪਾ ਕੇ, ਉਦੋਂ ਬਾਅਦ ਤੁਹਾਨੂੰ ਉਹ ਦੇਣਾ, ਉਹਦੀ ਕੀਮਤ ਵਧਾ ਕੇ। ਇਹ ਐ ਨਹੀਂ ਹੈਗਾ ਵੀ ਤੁਹਾਡੀ ਜ਼ਮੀਨ ਦੱਬਣ ਆ ਗਏ, ਪਿੰਡਾਂ 'ਚ ਆ ਗਏ, ਨਾ ਨਾ। ਜਿਹੜਾ ਮਾਡਰਨ ਵੇ ਆਫ ਲਾਈਫ ਹੈ, ਸਾਨੂੰ ਵੀ ਹੱਕ ਹੈ ਵੀ ਪਿੰਡਾਂ ਵਾਲਿਆਂ ਨੂੰ ਵੀ ਅਸੀਂ ਵੀ ਉਹ ਜ਼ਿੰਦਗੀ ਜਿਈਏ। ਅਸੀਂ ਬਿਲਕੁਲ ਨਹੀਂ ਇਹ ਕਹਿੰਦੇ ਕਿ ਖੇਤੀ ਵਾਲੀ ਜ਼ਮੀਨ ਲੈ ਲਓ। ਜਿੱਥੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਸਾਡੇ ਇੱਥੇ ਆ ਜਾਓ ਯਾਰ, ਆਹ ਸਾਡੀ ਜ਼ਮੀਨ ਹੈ ਯਾਰ, ਸਾਨੂੰ ਕਰੋ ਆਹ ਕੰਮ, ਅਸੀਂ ਵੀ ਕੰਮਕਾਰ ਵਾਲੇ ਪਾਸੇ ਜਾਂ ਖੇਤੀ ਤੋਂ ਥੋੜ੍ਹਾ ਜਿਹਾ ਹਟੀਏ। ਤੁਹਾਡੇ 5 ਕਿੱਲੇ ਨੇ, ਪੰਜ ਚੋਂ 1 ਕਿੱਲਾ ਦੇਣਾ ਚਾਹੁੰਦੇ ਹੋ, 1 ਕਿੱਲਾ ਦੇ ਦਿਓ। ਪੰਜ ਚੋਂ ਦੋ ਦੇਣਾ ਚਾਹੁੰਦੇ ਹੋ, ਦੋ, ਅੱਧਾ ਦੇਣਾ ਚਾਹੁੰਦੇ ਹੋ, ਅੱਧਾ ਦੇ ਦਿਓ, ਉਸ ਹਿਸਾਬ ਨਾਲ ਤੁਹਾਨੂੰ ਉਹ ਮਿਲ ਜੂਗਾ ਜਿਹੜਾ ਵੀ ਸਰਕਾਰ ਦਾ ਪਾਲਿਸੀ। ਪਰ ਅਸੀਂ ਉਹਨੂੰ ਡਿਵੈਲਪ ਕਰਕੇ ਦੇਵਾਂਗੇ, ਮਤਲਬ ਉਹਦੀ ਕੀਮਤ ਵਧਾ ਕੇ ਤੁਹਾਨੂੰ ਦੇਵਾਂਗੇ, ਤੁਹਾਨੂੰ ਤੋਂ ਬਿਲਕੁਲ ਫ੍ਰੀ ਦੇਵਾਂਗੇ, ਆਹ ਪਲਾਨ ਹੈ।